ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਚੋਣਾਂ ਦੇ ਦੌਰਾਨ ਜ਼ਬਰਦਸਤ ਹੰਗਾਮਾ ਜਿਹੜਾ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਪ੍ਰੀਜ਼ਾਈਡਿੰਗ ਅਫਸਰ ਜੋ ਹੈ ਬੈਗ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਇੱਥੇ ਵੋਟਾਂ ਕੌਣ ਭੁਗਤਾ ਗਿਆ ਹੈ, ਕਿਉਂਕਿ ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨਜ਼ਰ ਆਏ ਨੇ। ਗੁਰਦਾਸਪੁਰ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਉਸਦੇ ਹੀ ਸਟਾਫ ਦੇ ਵੱਲੋਂ ਜੋ ਹੈ ਅ, ਦੋਸ਼ ਲਗਾਏ ਗਏ ਨੇ ਨਕਲੀ ਵੋਟ ਪਾਉਣ ਦੇ, ਤੇ ਉਸੇ ਤੋਂ ਬਾਅਦ ਉਹ ਮੌਕੇ ਤੋਂ ਬੈਗ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਇਸੇ ਦੇ ਦੌਰਾਨ ਇੱਥੇ ਅ, ਚਾਹਿਆ ਪਿੰਡ ਪੈਂਦਾ ਹੈ, ਜਿੱਥੇ ਪ੍ਰੀਜ਼ਾਈਡਿੰਗ ਅਫਸਰ ਜੋ ਹੈ ਰਜਨੀ ਪ੍ਰਕਾਸ਼ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਨਕਲੀ ਵੋਟ ਭੁਗਤਾਉਣ ਦੇ ਇਲਜ਼ਾਮ ਜਿਹੜੇ ਲੱਗ ਰਹੇ ਨੇ। ਉਸ ਤੋਂ ਬਾਅਦ ਕਿਉਂਕਿ ਸ਼ਿਕਾਇਤ ਮਿਲੀ ਸੀ, ਸ਼ਿਕਾਇਤ ਮਿਲੀ ਤਾਂ ਉਸੇ ਤੋਂ ਬਾਅਦ ਅ, ਇਸ ਨੂੰ ਜੋ ਹੈ ਇੱਥੋਂ ਹਟਾ ਦਿੱਤਾ ਗਿਆ ਹੈ। VOTING ਪ੍ਰਕਿਰਿਆ ਫਿਰ ਤੋਂ ਇੱਥੇ ਸ਼ੁਰੂ ਕਰਵਾਈ ਗਈ ਹੈ, ਕਿਉਂਕਿ ਇੱਕ ਘੰਟੇ ਦੇ ਲਈ ਇੱਥੇ VOTING ਜਿਹੜੀ ਰੁਕ ਜਾਂਦੀ ਹੈ। ਸੋ ਗੁਰਦਾਸਪੁਰ ਦੀ ਤਸਵੀਰ ਹੈ, ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਜਾਅਲੀ ਵੋਟ ਪਾਉਣ ਦੇ ਇਲਜ਼ਾਮ ਜਿਹੜੇ ਲੱਗੇ ਨੇ ਤੇ ਉਸੇ ਤੋਂ ਬਾਅਦ ਮੌਕੇ ਤੇ ਜਾਂਦਾ ਹੋਇਆ ਇਹਨਾਂ ਤਸਵੀਰਾਂ ਦੇ ਵਿੱਚ ਹੀ ਕੈਦ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸਾਰਾ ਮਾਮਲਾ ਹੋਇਆ, ਉੱਥੇ ਲੋਕਾਂ ਦੇ ਵੱਲੋਂ ਜੋ ਹੈ ਗਾਹ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਇੱਕ ਘੰਟੇ ਤੱਕ VOTING ਜਿਹੜੀ ਰੁਕੀ ਰਹਿੰਦੀ ਹੈ ਤੇ ਉਸੇ ਤੋਂ ਬਾਅਦ ਹੁਣ VOTING ਪ੍ਰਕਿਰਿਆ ਜਿਹੜੀ ਹੈ ਇੱਕ ਘੰਟੇ ਬਾਅਦ ਸ਼ੁਰੂ ਕੀਤੀ ਗਈ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪ੍ਰੀਜ਼ਾਈਡਿੰਗ ਅਫਸਰ ਹੈ ਜਿਸ ਨੂੰ ਇੱਥੋਂ ਹਟਾ ਦਿੱਤਾ ਗਿਆ, ਆਪਣਾ ਬੈਗ ਲੈ ਕੇ ਜਾਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਥੇ ਇੱਕੋ ਦਮ ਹੰਗਾਮਾ ਜਿਹੜਾ ਹੋਇਆ, ਇਲਜ਼ਾਮ ਲੱਗਦੇ ਨੇ ਜਾਅਲੀ ਵੋਟਾਂ ਪਾਉਣ ਦੇ, ਇਹਨਾਂ ਦੇ ਸਟਾਫ ਦੇ ਵੱਲੋਂ ਜੋ ਹੈ ਇਹਨਾਂ ਦੇ ਉੱਤੇ ਇਲਜ਼ਾਮ ਜਿਹੜੇ ਲਗਾਏ ਗਏ ਤੇ ਉਸ ਤੋਂ ਬਾਅਦ ਬੈਗ ਚੁੱਕ ਕੇ ਭੱਜਦਾ ਹੋਇਆ ਮੌਕੇ ਤੋਂ ਨਜ਼ਰ ਜਿਹੜਾ ਆ ਰਿਹਾ ਹੈ। ਇੱਥੇ ਤੁਸੀਂ ਵੇਖੋ ਕਿ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਹੰਗਾਮੇ ਦੀਆਂ ਵੀ, ਤੇ ਹੁਣ ਇਹ ਵੀ ਤਸਵੀਰ ਜਿਹੜਾ ਸਾਹਮਣੇ ਆ ਰਹੀ ਹੈ, ਚਾਇਆ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕੋ ਦਮ ਇੱਥੇ ਵਿਵਾਦ ਸ਼ੁਰੂ ਹੋ ਜਾਂਦਾ ਹੈ, ਗਾਹ ਪੈਣਾ ਸ਼ੁਰੂ ਹੋਇਆ। ਲੋਕਾਂ ਨੂੰ ਹੋਇਆ ਕਿ ਆਖਰਕਾਰ ਹੋਇਆ ਕੀ ਹੈ, ਲੇਕਿਨ ਜਿਹੜਾ ਸਟਾਫ ਸੀ ਪ੍ਰੀਜ਼ਾਈਡਿੰਗ ਅਫਸਰ ਦੇ ਆਪਣੇ ਹੀ ਸਟਾਫ ਦੇ ਵੱਲੋਂ ਉਸ ਦੇ ਉੱਤੇ ਇਲਜ਼ਾਮ ਜਿਹੜੇ ਲਗਾਏ ਗਏ ਨੇ, ਨਕਲੀ ਵੋਟ ਪਾਉਣ ਦਾ ਦੋਸ਼ ਜਿਹੜਾ ਇਹਨਾਂ ਦੇ ਉੱਤੇ ਲਗਾਇਆ ਗਿਆ ਹੈ। ਤੇ ਉਸੇ ਤੋਂ ਬਾਅਦ ਇੱਥੋਂ ਜਦੋਂ ਸ਼ਿਕਾਇਤਾਂ ਮਿਲਣੀਆਂ ਸ਼ੁਰੂ ਹੋਈਆਂ, ਸ਼ਿਕਾਇਤ ਮਿਲੀ ਤਾਂ ਉਸੇ ਤੋਂ ਬਾਅਦ ਇਹਨਾਂ ਨੂੰ ਮੌਕੇ ਤੋਂ ਹਟਾ ਦਿੱਤਾ ਗਿਆ, ਕਿਉਂਕਿ ਇੱਕੋ ਦਮ ਹੰਗਾਮਾ ਹੋਇਆ, VOTING ਪ੍ਰਕਿਰਿਆ ਉੱਥੇ ਰੁਕ ਜਾਂਦੀ ਹੈ। ਲੋਕ ਲਾਈਨਾਂ ਦੇ ਵਿੱਚ ਖੜੇ ਰਹੇ, ਉਡੀਕਦੇ ਰਹੇ ਕਿ ਕਦੋਂ ਵੋਟ ਜਾ ਕੇ ਪਾਵਾਂਗੇ, ਲੇਕਿਨ ਇੱਕ ਘੰਟੇ ਤੱਕ VOTING ਪ੍ਰਕਿਰਿਆ ਇੱਥੇ ਜੋ ਹੈ ਰੁਕੀ ਰਹਿੰਦੀ ਹੈ ਹੰਗਾਮੇ ਕਰਕੇ। ਉਸ ਤੋਂ ਬਾਅਦ ਜਿਹੜਾ ਇਹ ਵੋਟਾਂ ਪੈਣੀਆਂ ਮੁੜ ਤੋਂ ਸ਼ੁਰੂ ਹੋਈਆਂ ਨੇ। ਸੋ ਇੱਕ ਵਾਰ ਫਿਰ ਤੋਂ ਜਾਣਕਾਰੀ ਸਾਂਝੀ ਕਰ ਦਈਏ ਕਿ ਪ੍ਰੀਜ਼ਾਈਡਿੰਗ ਅਫਸਰ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਨਕਲੀ ਵੋਟ ਜਿਹੜੀ ਭੁਗਤਾਈ ਗਈ ਹੈ, ਹਾਲਾਂਕਿ ਕਿਸ ਦੇ ਵੱਲੋਂ ਭੁਗਤਾਈਆਂ ਗਈਆਂ ਇਹ ਵੱਡੇ ਸਵਾਲ ਨੇ, ਜਾਂਚ ਹੋਏਗੀ। ਲੇਕਿਨ ਇਹ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾ ਰਹੀ ਆ ਮੌਕੇ ਦੀ, ਗੁਰਦਾਸਪੁਰ ਦੀ ਇਹ ਤਸਵੀਰ ਹੈ, ਚੋਇਆ ਪਿੰਡ ਪੈਂਦਾ ਹੈ। ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਦੇ ਉੱਤੇ ਨਕਲੀ ਵੋਟ ਭੁਗਤਾਉਣ ਦੇ ਇਲਜ਼ਾਮ ਜਿਹੜੇ ਲੱਗਦੇ ਹੋਏ ਨਜ਼ਰ ਆਏ ਨੇ। ਇੱਕ ਘੰਟੇ ਤੱਕ ਇਲੈਕਸ਼ਨ ਦੀ ਪੂਰੀ ਪ੍ਰਕਿਰਿਆ ਜਿਹੜੀ ਇੱਥੇ ਰੁਕ ਜਾਂਦੀ ਹੈ ਤੇ ਉਸੇ ਤੋਂ ਬਾਅਦ ਇਸ ਨੂੰ ਮੌਕੇ ਤੋਂ ਜਿਹੜਾ ਹਟਾਇਆ ਗਿਆ, ਕਿਉਂਕਿ ਉੱਥੇ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਨੇ ਦੁਰਗਾ ਦਾਸ, ਜਿਨ੍ਹਾਂ ਨੇ ਮੌਕੇ ਦੇ ਉੱਤੇ ਆ ਕੇ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਨੂੰ ਪੋਲਿੰਗ ਬੂਥ ਤੋਂ ਹਟਾ ਦਿੱਤਾ। ਨਵਾਂ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਉੱਥੇ ਮੌਕੇ ਤੇ ਤਾਇਨਾਤ ਕੀਤਾ ਗਿਆ, ਕਿਉਂਕਿ ਇਸ ਦੇ ਖਿਲਾਫ ਸ਼ਿਕਾਇਤ ਮਿਲੀ ਸੀ। ਉਸੇ ਤੋਂ ਬਾਅਦ ਇਹ ਪੂਰੀ ਪ੍ਰਕਿਰਿਆ ਜਿਹੜੀ ਕੀਤੀ ਜਾਂਦੀ ਹੈ। ਲੋਕਾਂ ਦੇ ਵੱਲੋਂ ਗਾਹ ਪਾ ਦਿੱਤਾ ਗਿਆ, ਉੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ। ਉਸੇ ਤੋਂ ਬਾਅਦ ਹੁਣ ਜਾਂਚ ਜਿਹੜਾ ਹੋਏਗੀ, ਲੇਕਿਨ ਇੱਥੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਸਨ ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਆ ਕੇ ਇਸ ਪ੍ਰੀਜ਼ਾਈਡਿੰਗ ਅਫਸਰ ਨੂੰ ਬਾਹਰ ਕੱਢ ਦਿੱਤਾ ਗਿਆ, ਉੱਥੋਂ ਪੋਲਿੰਗ ਬੂਥ ਤੋਂ ਹਟਾ ਦਿੱਤਾ ਗਿਆ ਤੇ ਨਵਾਂ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਇੱਥੇ ਮੌਕੇ ਦੇ ਉੱਤੇ ਤਾਇਨਾਤ ਕੀਤਾ ਗਿਆ। ਇੱਕ ਘੰਟੇ ਦੇ ਲਈ VOTING ਪ੍ਰਕਿਰਿਆ ਪੂਰੀ ਰੁਕੀ ਹੋਈ ਸੀ। ਇੱਕ ਘੰਟੇ ਤੋਂ ਬਾਅਦ ਇਹ ਪੂਰੀ VOTING ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਦੀ ਇਹ ਤਸਵੀਰ ਹੈ, ਜਿੱਥੋਂ ਦੇ ਇੱਕ ਚੋਇਆ ਪਿੰਡ ਪੈਂਦਾ ਹੈ, ਉੱਥੇ ਇੱਕੋ ਦਮ ਹੰਗਾਮਾ ਹੋਣਾ ਸ਼ੁਰੂ ਹੋਇਆ। ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਜਾਅਲੀ ਵੋਟ ਪਾਉਣ ਦੇ ਇਲਜ਼ਾਮ ਲੱਗੇ। ਉੱਥੇ ਮੌਕੇ ਦੇ ਉੱਤੇ ਦੱਸ ਦਈਏ ਕਿ ਅਧਿਕਾਰੀ ਪੁੱਜਦੇ ਨੇ ਇਲੈਕਸ਼ਨ ਕਮਿਸ਼ਨ ਦੇ, ਜਿਨ੍ਹਾਂ ਦੇ ਵੱਲੋਂ ਇਸ ਨੂੰ ਮੌਕੇ ਤੋਂ ਹਟਾ ਦਿੱਤਾ ਗਿਆ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਚੋਣਾਂ ਦੇ ਦੌਰਾਨ ਜ਼ਬਰਦਸਤ ਹੰਗਾਮਾ ਜਿਹੜਾ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਪ੍ਰੀਜ਼ਾਈਡਿੰਗ ਅਫਸਰ ਜੋ ਹੈ ਬੈਗ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਇੱਥੇ ਵੋਟਾਂ ਕੌਣ ਭੁਗਤਾ ਗਿਆ, ਕਿਉਂਕਿ ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨਜ਼ਰ ਆਏ ਨੇ। ਗੁਰਦਾਸਪੁਰ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਉਸਦੇ ਹੀ ਸਟਾਫ ਦੇ ਵੱਲੋਂ ਜੋ ਹੈ ਅ, ਦੋਸ਼ ਲਗਾਏ ਗਏ ਨੇ ਨਕਲੀ ਵੋਟ ਪਾਉਣ ਦੇ ਤੇ ਉਸੇ ਤੋਂ ਬਾਅਦ ਉਹ ਮੌਕੇ ਤੋਂ ਬੈਗ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਇਸੇ ਦੇ ਦੌਰਾਨ ਇੱਥੇ ਅ, ਚਾਹਿਆ ਪਿੰਡ ਪੈਂਦਾ ਹੈ, ਜਿੱਥੇ ਪ੍ਰੀਜ਼ਾਈਡਿੰਗ ਅਫਸਰ ਜੋ ਹੈ ਰਜਨੀ ਪ੍ਰਕਾਸ਼ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਨਕਲੀ ਵੋਟ ਭੁਗਤਾਉਣ ਦੇ ਇਲਜ਼ਾਮ ਜਿਹੜੇ ਲੱਗ ਰਹੇ ਨੇ। ਉਸ ਤੋਂ ਬਾਅਦ ਕਿਉਂਕਿ ਸ਼ਿਕਾਇਤ ਮਿਲੀ ਸੀ, ਸ਼ਿਕਾਇਤ ਮਿਲੀ ਤਾਂ ਉਸੇ ਤੋਂ ਬਾਅਦ ਅ, ਇਸ ਨੂੰ ਜੋ ਹੈ ਇੱਥੋਂ ਹਟਾ ਦਿੱਤਾ ਗਿਆ ਹੈ। VOTING ਪ੍ਰਕਿਰਿਆ ਫਿਰ ਤੋਂ ਇੱਥੇ ਸ਼ੁਰੂ ਕਰਵਾਈ ਗਈ ਹੈ, ਕਿਉਂਕਿ ਇੱਕ ਘੰਟੇ ਦੇ ਲਈ ਇੱਥੇ VOTING ਜਿਹੜੀ ਰੁਕ ਜਾਂਦੀ ਹੈ। ਸੋ ਗੁਰਦਾਸਪੁਰ ਦੀ ਤਸਵੀਰ ਹੈ, ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਜਾਅਲੀ ਵੋਟ ਪਾਉਣ ਦੇ ਇਲਜ਼ਾਮ ਜਿਹੜੇ ਲੱਗੇ ਨੇ ਤੇ ਉਸੇ ਤੋਂ ਬਾਅਦ ਮੌਕੇ ਤੇ ਜਾਂਦਾ ਹੋਇਆ ਇਹਨਾਂ ਤਸਵੀਰਾਂ ਦੇ ਵਿੱਚ ਹੀ ਕੈਦ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸਾਰਾ ਮਾਮਲਾ ਹੋਇਆ, ਉੱਥੇ ਲੋਕਾਂ ਦੇ ਵੱਲੋਂ ਜੋ ਹੈ ਗਾਹ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਇੱਕ ਘੰਟੇ ਤੱਕ VOTING ਜਿਹੜੀ ਰੁਕੀ ਰਹਿੰਦੀ ਹੈ ਤੇ ਉਸੇ ਤੋਂ ਬਾਅਦ ਹੁਣ VOTING ਪ੍ਰਕਿਰਿਆ ਜਿਹੜੀ ਹੈ ਇੱਕ ਘੰਟੇ ਬਾਅਦ ਸ਼ੁਰੂ ਕੀਤੀ ਗਈ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪ੍ਰੀਜ਼ਾਈਡਿੰਗ ਅਫਸਰ ਹੈ ਜਿਸ ਨੂੰ ਇੱਥੋਂ ਹਟਾ ਦਿੱਤਾ ਗਿਆ, ਆਪਣਾ ਬੈਗ ਲੈ ਕੇ ਜਾਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਥੇ ਇੱਕੋ ਦਮ ਹੰਗਾਮਾ ਜਿਹੜਾ ਹੋਇਆ, ਇਲਜ਼ਾਮ ਲੱਗਦੇ ਨੇ ਜਾਅਲੀ ਵੋਟਾਂ ਪਾਉਣ ਦੇ, ਇਹਨਾਂ ਦੇ ਸਟਾਫ ਦੇ ਵੱਲੋਂ ਜੋ ਹੈ ਇਹਨਾਂ ਦੇ ਉੱਤੇ ਇਲਜ਼ਾਮ ਜਿਹੜੇ ਲਗਾਏ ਗਏ ਤੇ ਉਸ ਤੋਂ ਬਾਅਦ ਬੈਗ ਚੁੱਕ ਕੇ ਭੱਜਦਾ ਹੋਇਆ ਮੌਕੇ ਤੋਂ ਨਜ਼ਰ ਜਿਹੜਾ ਆ ਰਿਹਾ ਹੈ। ਇੱਥੇ ਤੁਸੀਂ ਵੇਖੋ ਕਿ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਹੰਗਾਮੇ ਦੀਆਂ ਵੀ, ਤੇ ਹੁਣ ਇਹ ਵੀ ਤਸਵੀਰ ਜਿਹੜਾ ਸਾਹਮਣੇ ਆ ਰਹੀ ਹੈ, ਚਾਇਆ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕੋ ਦਮ ਇੱਥੇ ਵਿਵਾਦ ਸ਼ੁਰੂ ਹੋ ਜਾਂਦਾ ਹੈ, ਗਾਹ ਪੈਣਾ ਸ਼ੁਰੂ ਹੋਇਆ। ਲੋਕਾਂ ਨੂੰ ਹੋਇਆ ਕਿ ਆਖਰਕਾਰ ਹੋਇਆ ਕੀ ਹੈ, ਲੇਕਿਨ ਜਿਹੜਾ ਸਟਾਫ ਸੀ ਪ੍ਰੀਜ਼ਾਈਡਿੰਗ ਅਫਸਰ ਦੇ ਆਪਣੇ ਹੀ ਸਟਾਫ ਦੇ ਵੱਲੋਂ ਉਸ ਦੇ ਉੱਤੇ ਇਲਜ਼ਾਮ ਜਿਹੜੇ ਲਗਾਏ ਗਏ ਨੇ, ਨਕਲੀ ਵੋਟ ਪਾਉਣ ਦਾ ਦੋਸ਼ ਜਿਹੜਾ ਇਹਨਾਂ ਦੇ ਉੱਤੇ ਲਗਾਇਆ ਗਿਆ ਹੈ ਤੇ ਉਸੇ ਤੋਂ ਬਾਅਦ ਇੱਥੋਂ ਜਦੋਂ ਸ਼ਿਕਾਇਤਾਂ ਮਿਲਣੀਆਂ ਸ਼ੁਰੂ ਹੋਈਆਂ, ਸ਼ਿਕਾਇਤ ਮਿਲੀ ਤਾਂ ਉਸੇ ਤੋਂ ਬਾਅਦ ਇਹਨਾਂ ਨੂੰ ਮੌਕੇ ਤੋਂ ਹਟਾ ਦਿੱਤਾ ਗਿਆ, ਕਿਉਂਕਿ ਇੱਕੋ ਦਮ ਹੰਗਾਮਾ ਹੋਇਆ, VOTING ਪ੍ਰਕਿਰਿਆ ਉੱਥੇ ਰੁਕ ਜਾਂਦੀ ਹੈ। ਲੋਕ ਲਾਈਨਾਂ ਦੇ ਵਿੱਚ ਖੜੇ ਰਹੇ, ਉਡੀਕਦੇ ਰਹੇ ਕਿ ਕਦੋਂ ਵੋਟ ਜਾ ਕੇ ਪਾਵਾਂਗੇ, ਲੇਕਿਨ ਇੱਕ ਘੰਟੇ ਤੱਕ VOTING ਪ੍ਰਕਿਰਿਆ ਇੱਥੇ ਜੋ ਹੈ ਰੁਕੀ ਰਹਿੰਦੀ ਹੈ ਹੰਗਾਮੇ ਕਰਕੇ। ਉਸ ਤੋਂ ਬਾਅਦ ਜਿਹੜਾ ਇਹ ਵੋਟਾਂ ਪੈਣੀਆਂ ਮੁੜ ਤੋਂ ਸ਼ੁਰੂ ਹੋਈਆਂ ਨੇ। ਸੋ ਇੱਕ ਵਾਰ ਫਿਰ ਤੋਂ ਜਾਣਕਾਰੀ ਸਾਂਝੀ ਕਰ ਦਈਏ ਕਿ ਪ੍ਰੀਜ਼ਾਈਡਿੰਗ ਅਫਸਰ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਨਕਲੀ ਵੋਟ ਜਿਹੜੀ ਭੁਗਤਾਈ ਗਈ ਹੈ। ਹਾਲਾਂਕਿ ਕਿਸ ਦੇ ਵੱਲੋਂ ਭੁਗਤਾਈਆਂ ਗਈਆਂ, ਇਹ ਵੱਡੇ ਸਵਾਲ ਨੇ, ਜਾਂਚ ਹੋਏਗੀ। ਲੇਕਿਨ ਇਹ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾ ਰਹੀ ਆ ਮੌਕੇ ਦੀ, ਗੁਰਦਾਸਪੁਰ ਦੀ ਇਹ ਤਸਵੀਰ ਹੈ। ਚੋਇਆ ਪਿੰਡ ਪੈਂਦਾ ਹੈ। ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਦੇ ਉੱਤੇ ਨਕਲੀ ਵੋਟ ਭੁਗਤਾਉਣ ਦੇ ਇਲਜ਼ਾਮ ਜਿਹੜੇ ਲੱਗਦੇ ਹੋਏ ਨਜ਼ਰ ਆਏ ਨੇ। ਇੱਕ ਘੰਟੇ ਤੱਕ ਇਲੈਕਸ਼ਨ ਦੀ ਪੂਰੀ ਪ੍ਰਕਿਰਿਆ ਜਿਹੜੀ ਇੱਥੇ ਰੁਕ ਜਾਂਦੀ ਹੈ ਤੇ ਉਸੇ ਤੋਂ ਬਾਅਦ ਇਸ ਨੂੰ ਮੌਕੇ ਤੋਂ ਜਿਹੜਾ ਹਟਾਇਆ ਗਿਆ, ਕਿਉਂਕਿ ਉੱਥੇ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਨੇ ਦੁਰਗਾ ਦਾਸ, ਜਿਨ੍ਹਾਂ ਨੇ ਮੌਕੇ ਦੇ ਉੱਤੇ ਆ ਕੇ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਨੂੰ ਪੋਲਿੰਗ ਬੂਥ ਤੋਂ ਹਟਾ ਦਿੱਤਾ। ਨਵਾਂ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਉੱਥੇ ਮੌਕੇ ਤੇ ਤਾਇਨਾਤ ਕੀਤਾ ਗਿਆ, ਕਿਉਂਕਿ ਇਸ ਦੇ ਖਿਲਾਫ ਸ਼ਿਕਾਇਤ ਮਿਲੀ ਸੀ। ਉਸੇ ਤੋਂ ਬਾਅਦ ਇਹ ਪੂਰੀ ਪ੍ਰਕਿਰਿਆ ਜਿਹੜੀ ਕੀਤੀ ਜਾਂਦੀ ਹੈ। ਲੋਕਾਂ ਦੇ ਵੱਲੋਂ ਗਾਹ ਪਾ ਦਿੱਤਾ ਗਿਆ, ਉੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ। ਉਸੇ ਤੋਂ ਬਾਅਦ ਹੁਣ ਜਾਂਚ ਜਿਹੜਾ ਹੋਏਗੀ। ਲੇਕਿਨ ਇੱਥੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਸਨ, ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਆ ਕੇ ਇਸ ਪ੍ਰੀਜ਼ਾਈਡਿੰਗ ਅਫਸਰ ਨੂੰ ਬਾਹਰ ਕੱਢ ਦਿੱਤਾ ਗਿਆ, ਉੱਥੋਂ ਪੋਲਿੰਗ ਬੂਥ ਤੋਂ ਹਟਾ ਦਿੱਤਾ ਗਿਆ ਤੇ ਨਵਾਂ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਇੱਥੇ ਮੌਕੇ ਦੇ ਉੱਤੇ ਤਾਇਨਾਤ ਕੀਤਾ ਗਿਆ। ਇੱਕ ਘੰਟੇ ਦੇ ਲਈ VOTING ਪ੍ਰਕਿਰਿਆ ਪੂਰੀ ਰੁਕੀ ਹੋਈ ਸੀ। ਇੱਕ ਘੰਟੇ ਤੋਂ ਬਾਅਦ ਇਹ ਪੂਰੀ VOTING ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਦੀ ਇਹ ਤਸਵੀਰ ਹੈ, ਜਿੱਥੋਂ ਦੇ ਇੱਕ ਚੋਇਆ ਪਿੰਡ ਪੈਂਦਾ ਹੈ, ਉੱਥੇ ਇੱਕੋ ਦਮ ਹੰਗਾਮਾ ਹੋਣਾ ਸ਼ੁਰੂ ਹੋਇਆ। ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਜਾਲੀ ਵੋਟ ਪਾਉਣ ਦੇ ਇਲਜ਼ਾਮ ਲੱਗੇ। ਉੱਥੇ ਮੌਕੇ ਦੇ ਉੱਤੇ ਦੱਸ ਦਈਏ ਕਿ ਅਧਿਕਾਰੀ ਪੁੱਜਦੇ ਨੇ ਇਲੈਕਸ਼ਨ ਕਮਿਸ਼ਨ ਦੇ, ਜਿਨ੍ਹਾਂ ਦੇ ਵੱਲੋਂ ਇਸ ਨੂੰ ਮੌਕੇ ਤੋਂ ਹਟਾ ਦਿੱਤਾ।